ਜਿਹੜੀ ਇਹਨਾਂ ਦੀ ਰਾਜਨੀਤੀ ਹੈ, kill Modi politics, destroy India economically, ਰਾਜਨੀਤਿਕ ਮੌਤ ਤੇ ਆਰਥਿਕ ਲੱਕ ਤੋੜ ਦਿਆਂਗੇ।
ਖਾਲਿਸਤਾਨੀ gurpatwant singh pannu Khalistan ਦੀਆਂ ਵੋਟਾਂ ਜੋ ਕਿ ਕੈਲੀਫੋਰਨੀਆ ਅਮਰੀਕਾ ਦੇ ਵਿੱਚ ਪਈਆਂ ਸਨ ਬੀਤੇ ਦਿਨ, ਉਸ ਵਿੱਚ ਬੋਲਦੇ ਦਿਖਾਈ ਦਿੱਤੇ। ਮੋਦੀ ਸਰਕਾਰ ਤੇ punjab ਸਰਕਾਰ ਨੂੰ ਕੀ ਕੁਝ ਲਾਹਨਤਾਂ ਪਾਈਆਂ ਤੇ ਉਹਨਾਂ ਤੇ ਕੀ ਐਕਸ਼ਨ ਲੈਣ ਦੀ ਬੇਨਤੀ ਕੀਤੀ ਗਈ ਉਹਨਾਂ ਦੁਆਰਾ ਤੇ ਹੋਰ ਕੀ ਗੱਲਾਂ ਕਹੀਆਂ ਗਈਆਂ, ਇਸ ਵੀਡੀਓ ਵਿੱਚ ਦੇਖਦੇ ਹਾਂ। ਉਸ ਤੋਂ ਪਹਿਲਾਂ ਤੁਸੀਂ ਦੱਸਿਓ ਕਿ ਅਮਰੀਕਾ, ਕੈਨੇਡਾ ਵਿਦੇਸ਼ਾਂ ਦੇ ਵਿੱਚ ਇਹ ਵੋਟਾਂ ਪੈ ਰਹੀਆਂ ਨੇ, ਇਹਨਾਂ ਦਾ ਕੋਈ ਇੰਡੀਆ ਦੇ ਵਿੱਚ ਅਸਰ ਪੈ ਰਿਹਾ ਜਾਂ ਨਹੀਂ? ਆਪਣੀ ਰਾਏ ਕਮੈਂਟ ਵਿੱਚ ਜ਼ਰੂਰ ਦੱਸਿਓ ਤੇ ਜੇ ਕੋਈ ਸਵਾਲ ਹੋਵੇ ਉਹ ਵੀ ਪੁੱਛ ਸਕਦੇ ਹੋ। ਹੁਣ ਦੇਖਦੇ ਹਾਂ ਇਸ ਵੀਡੀਓ ਨੂੰ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ ਕਿਉਂਕਿ ਇਹ ਬਹੁਤ ਘੱਟ ਚੈਨਲਾਂ 'ਤੇ ਦਿਖਾਈ ਜਾ ਰਹੀ ਹੈ।
ਇਨ ਪੁੱਤਰਨ ਕੇ ਸੀਸ ਪਰ ਵਾਰ ਦਿਉ ਸੁਤ ਚਾਰ, ਚਾਰ ਮੁਏ ਤੋ ਕਿਆ ਹੁਆ, ਜੀਵਤ ਕਈ ਹਜ਼ਾਰ। ਗੁਰੂ ਦੀ ਫਤਿਹ ਬੁਲਾਓ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਤੁਸੀਂ ਅੱਜ ਇਹ ਸਾਬਤ ਕਰ ਦਿੱਤਾ ਹੈ, ਜ਼ਮੀਰ ਦਾ ਬੋਲੋ, ਤੁਸੀਂ ਬੋਲਣਾ ਹੈ, ਜ਼ਮੀਰ ਦਾ ਮਰ ਜਾਣਾ ਹੀ ਮੌਤ ਹੈ। ਸਰੀਰਕ ਮੌਤ ਮੌਤ ਨਹੀਂ ਹੈ। ਰਾਣਾ ਜ਼ਿੰਦਾ ਸਾਡੇ ਨਾਲ, ਸ਼ਹੀਦ ਨਿੱਜਰ ਜ਼ਿੰਦਾ ਹੈ, ਉਸ ਦੀ ਸੋਚ ਜ਼ਿੰਦੀ ਹੈ। ਦੂਸਰੇ ਪਾਸੇ ਭਾਰਤੀ ਹਕੂਮਤ ਨੇ ਪਹਿਲਾਂ ਸਿੱਖ ਨਸਲ ਕੁਸ਼ੀ ਕੀਤੀ, 1 ਲੱਖ ਤੋਂ ਵੱਧ ਸਿੰਘ ਸਿੰਘਣੀਆਂ ਸ਼ਹੀਦ ਕੀਤੇ। ਖਾਲਿਸਤਾਨ ਦੀ ਨੀਂਹ ਰੱਖੀ ਗਈ ਹੈ ਉਹਨਾਂ ਸ਼ਹੀਦਾਂ ਦੇ ਨਾਂ ਤੇ। ਆਰਥਿਕ ਨਸਲ ਕੁਸ਼ੀ ਕੀਤੀ, ਤੁਸੀਂ ਸਭ punjab ਛੱਡ ਕੇ ਬਾਹਰ ਆਉਣਾ ਪੈ ਰਿਹਾ ਹੈ। ਅਸੀਂ ਐਲਾਨ ਕਰਦੇ ਹਾਂ, ਭਾਰਤੀ ਹਕੂਮਤ ਦਾ ਲੱਕ ਤੋੜ ਦਿਆਂਗੇ। ਕੰਪੇਨ ਚੱਲੇਗੀ, ਕੰਪੇਨ ਚੱਲੇਗੀ। Kill India, kill India politically, destroy India economically. ਰਾਜਨੀਤਿਕ ਮੌਤ ਕਰਾਂਗੇ ਇਸ ਭਾਰਤੀ ਹਕੂਮਤ ਦੀ, ਮੋਦੀ ਦੀ, ਤੇ ਆਰਥਿਕ ਲੱਕ ਤੋੜਾਂਗੇ। ਮਾਰਚ 12 ਤੋਂ Bombay Stock Exchange, Bombay Stock Exchange ਜਿੱਥੇ ਬੰਬ ਨਾਲ ਉਡਾਈ ਗਈ ਸੀ, ਅਸੀਂ ਬੰਬ ਨਹੀਂ ਉਡਾਵਾਂਗੇ, ਲੱਕ ਤੋੜ ਦਿਆਂਗੇ ਉਹਨਾਂ ਦਾ। ਮਾਰਚ 12 ਤੋਂ ਸਟਾਕ ਐਕਸਚੇਂਜ ਬੰਦ ਕਰ ਦਿਆਂਗੇ। ਜਿਹੜੀ ਇਹਨਾਂ ਦੀ ਰਾਜਨੀਤੀ ਹੈ, kill Modi politics, destroy India economically, ਰਾਜਨੀਤਿਕ ਮੌਤ ਤੇ ਆਰਥਿਕ ਲੱਕ ਤੋੜ ਦਿਆਂਗੇ। ਜੇ ਆਜ਼ਾਦੀ ਚਾਹੁੰਦੇ ਆ, ਇਹ ਕਰਨਾ ਪੈਣਾ ਹੈ। ਵੋਟਾਂ ਦੇ ਨਾਲ ਆਜ਼ਾਦੀ, ਤੋਪਾਂ ਦੇ ਨਾਲ ਹੱਦਬੰਦੀ ਕਰਾਂਗੇ।
ਸਾਡੇ ਜਥੇਦਾਰ ਭਾਈ ਪਰਮਜੀਤ ਸਿੰਘ ਪੰਮਾ ਯੂਕੇ ਤੋਂ ਨਹੀਂ ਪਹੁੰਚ ਸਕੇ, ਆਉਣਾ ਮਨ੍ਹਾ ਹੈ ਉਹਨਾਂ ਦਾ। ਉਹਨਾਂ ਵੱਲੋਂ ਫਤਿਹ ਸਾਂਝੀ ਕਰਨੀ ਹੈ। ਸ਼ਹੀਦ ਨਿੱਜਰ ਦਾ ਪਰਿਵਾਰ, ਸਾਡਾ ਪਰਿਵਾਰ, ਉਹਨਾਂ ਵੱਲੋਂ ਫਤਿਹ ਸਾਂਝੀ ਕਰਨੀ ਹੈ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਨਾ ਹਿੰਦੀ ਨਾ ਹਿੰਦੁਸਤਾਨ, punjab ਦਿੱਲੀ ਬਣੇਗਾ ਖਾਲਿਸਤਾਨ। ਨਾ ਹਿੰਦੀ ਨਾ ਹਿੰਦੁਸਤਾਨ, punjab ਬਣੇਗਾ ਖਾਲਿਸਤਾਨ। ਖਾਲਿਸਤਾਨ, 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 ਖਾਲਿਸਤਾਨ। ਸਾਡਾ ਅਹਿਦ ਹੈ, ਅਸੀਂ ਗੋਲੀ ਤੋਂ ਨਹੀਂ ਡਰਦੇ, ਕਿਉਂਕਿ ਉਹਦੇ ਨਾਲ ਸਰੀਰਕ ਮੌਤ ਹੁੰਦੀ ਹੈ। ਤੁਹਾਡੇ ਸਾਹਮਣੇ ਖੜੇ ਆ, ਅਹਿਦ ਲੈਂਦੇ ਆ, punjab ਆਜ਼ਾਦ ਕਰਾਵਾਂਗੇ, ਸਰੀਰਕ ਮੌਤ ਤੋਂ ਨਹੀਂ ਡਰੀਦਾ। ਖਾਲਿਸਤਾਨ, ਖਾਲਿਸਤਾਨ, ਖਾਲਿਸਤਾਨ। ਜੇ ਮੋਦੀ 'ਚ ਹਿੰਮਤ ਹੈ, ਮੈਂ ਹਰ ਜਗ੍ਹਾ ਤੇ ਜਾਣਾ, ਮੱਥੇ 'ਚ ਗੋਲੀ ਮਾਰ ਕੇ ਦੁਆਏ, ਕੀ ਨਿਕਲੇਗਾ? ਖਾਲਿਸਤਾਨ, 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 ਖਾਲਿਸਤਾਨ।